ਦੇਖੋ, ਇਦਾਂ ਹੈ ਜੀ, ਜੇ ਟੋਟਲ ਅਮਾਉਂਟ ਦੀ ਆਪਾਂ ਗੱਲ ਕਰੀਏ ਤੇ ਟੋਟਲ ਅਮਾਉਂਟ ਦਾ ਜਿਹੜਾ ਹੈਗਾ ਹੈ, ਟੋਟਲ ਫਿਗਰ ਜਿਹੜੀ ਹੈ ਇਸ ਵੇਲੇ ਤਾਂ ਦੱਸਣੀ ਮੁਸ਼ਕਲ ਆ। ਵਜ੍ਹਾ ਹੈ ਕਿ ਇੱਕ ਇਹਨਾਂ ਦਾ ਜਿਹੜਾ ਸਿਸਟਮ ਆ, ਜੋ ਇਹਨਾਂ ਦਾ ਪ੍ਰਧਾਨ ਮੰਤਰੀ ਅਵਾਸ ਯੋਜਨਾ ਦਾ ਜਿਹੜਾ ਸਿਸਟਮ ਹੈਗਾ, ਉਹ ਸਿਸਟਮ ਵੱਲੋਂ, ਗਵਰਨਮੈਂਟ ਵੱਲੋਂ ਨਾ ਉਹਦੇ ਵਿੱਚ ਕੋਈ ਅਮੈਂਡਮੈਂਟ ਕੀਤੀ ਜਾ ਰਹੀ ਹੈ, ਜਿਸ ਕਰਕੇ ਜਿਹੜਾ ਉਹ ਪੋਰਟਲ ਹੈਗਾ ਉਹ ਚੱਲ ਨਹੀਂ ਰਿਹਾ। ਸਾਡੇ ਮੁਲਾਜ਼ਮ ਰੋਜ਼ ਜਾਂਦੇ ਨੇ, ਜਿੰਨੇ ਸਾਡੇ ਲਾਭਪਾਤਰੀ ਹੈਗੇ ਆ, ਜਿਨ੍ਹਾਂ ਨੂੰ ਪੈਸੇ ਪਏ ਆ, ਉਹਨਾਂ ਲਾਭਪਾਤਰੀਆਂ ਦੇ ਘਰ ਜਾ ਕੇ ਬਕਾਇਦਾ ਕੱਲੇ ਕੱਲੇ ਦੇ ਘਰ ਜਾ ਕੇ ਸਾਰੀ ਜਿਹੜੀ ਜਾਂਚ ਉਹ ਕਰ ਰਹੇ ਆ ਕਿ ਉਹਨਾਂ ਦਾ ਕਿੰਨੇ ਪੈਸੇ ਉਹਨਾਂ ਨੂੰ ਪੈ ਗਏ ਤੇ ਕਿੰਨੇ ਪੈਸੇ ਉਹਨਾਂ ਦੇ ਰਹਿੰਦੇ ਸੀਗੇ। ਹਰ ਇੱਕ ਤਾਂ ਗਰੀਬ ਬੰਦਾ ਜਿਸ ਨੂੰ ਗਵਰਨਮੈਂਟ ਨੇ 1.5 ਲੱਖ ਕੇ 1.75 ਲੱਖ ਰੁਪਏ ਜਿਹੜਾ ਹੈਗਾ ਉਹ ਆਪਣਾ ਘਰ ਪਾਉਣ ਲਈ ਦੇਣਾ, ਤੇ ਜੇ ਆਪਾਂ ਉਹਦੇ ਵਿੱਚੋਂ ਵੀ ਪੈਸੇ ਖਾਣ ਲੱਗ ਪਏ, ਫਿਰ ਮੈਂ ਕਹਿੰਦਾ ਇਸ ਤੋਂ ਤੇ ਵੱਡੀ ਸ਼ਰਮ ਦੀ ਗੱਲ ਕੋਈ ਨਹੀਂ ਹੈ।
ਕਿ ਉਹਨੇ ਘਪਲਾ ਕੀਤਾ ਹੈਗਾ?
ਹਾਂ, ਆਲਮੋਸਟ। ਦੇਖੋ, ਜਦੋਂ ਗੱਲ ਆਪਣੀ ਟਰੈਵਲ ਕਰਨ ਲੱਗ ਪਈ ਤੇ ਦੇਖੋ ਪੁਨੀਤ ਜੀ, ਧੂੰਆਂ ਉੱਥੇ ਹੀ ਉੱਠਦਾ ਜਦੋਂ ਅੱਗ ਲੱਗਦੀ ਹੈ। ਤੇ ਇਹ ਤਾਂ ਅੰਡਰਸਟੂਡ ਹੀ ਹੈ ਵੀ ਉਹਨੇ ਕੁਛ ਨਾ ਕੁਛ ਗਲਤੀ ਜ਼ਰੂਰ ਕੀਤੀ ਸੀ। ਜਿਹੜੀ ਗੱਲ ਇਹਦੀ ਹੈ ਉਹ ਟਰੈਵਲ ਹੋਈ ਹੈ ਚੰਡੀਗੜ੍ਹ ਤੋਂ ਲੈ ਕੇ ਦੇਖੋ ਨਕੋਦਰ ਤੱਕ ਗੱਲ ਇਹਦੀ ਟਰੈਵਲ ਹੋਈ ਹੈ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਤਾਂ ਇਹ ਗਲਤੀ ਮੁੰਡੇ ਦੀ।
ਸਰ, ਜਿਹੜੇ ਗਰੀਬਾਂ ਨਾਲ ਇਹ ਹੋਇਆ, ਧੋਖਾਧੜੀ ਹੋਈ ਆ, ਉਹਦਾ ਇਨਸਾਫ ਹੋਊਗਾ?
ਬਿਲਕੁਲ ਢੀਂਗਰਾ ਸਾਹਿਬ, ਬਿਲਕੁਲ। ਔਰ ਤੁਸੀਂ ਚੰਗਾ ਕੀਤਾ ਜਿਹੜਾ ਸਵਾਲ ਪੁੱਛਿਆ ਇਨਸਾਫ ਵਾਲਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਸਾਰੇ ਆਪਣੇ ਭਾਈ ਭਰਾ ਭੈਣਾਂ ਨੂੰ ਇੱਕ ਗੱਲ ਜ਼ਰੂਰ ਦੱਸਣੀ ਚਾਹਾਂਗਾ ਕਿ ਮੈਂ ਇਸ ਕੰਮ ਦੇ ਵਿੱਚ ਬਿਲਕੁਲ ਅਣਗਹਿਲੀ ਬਰਦਾਸ਼ਤ ਨਹੀਂ ਕਰੂੰਗਾ। ਇਹਨਾਂ ਮੁੰਡਿਆਂ ਨੂੰ ਵੀ ਅਸੀਂ ਕਿਹਾ ਸੀ, ਔਰ ਇਹ ਮੁੰਡੇ ਹਲੇ ਵੀ ਇੱਥੇ ਤੁਰੇ ਫਿਰਦੇ, ਕਦੇ ਪੁੱਛ ਲਿਓ, ਇਹਨਾਂ ਮੁੰਡਿਆਂ ਨੂੰ ਵੀ ਮੇਰੇ ਵੱਲੋਂ ਕਿਹਾ ਗਿਆ ਸੀ ਵੀ ਕਿਸੇ ਗਰੀਬ ਆਦਮੀ ਨੂੰ ਤੰਗ ਨਾ ਕਰਿਓ। ਦੇਖੋ, ਗਰੀਬ ਆਦਮੀ ਜਿਹੜਾ ਲੋੜਵੰਦ ਬੰਦਾ ਆ, ਉਹਦੇ ਲਈ 1.5, 1.75 ਲੱਖ ਰੁਪਈਆ ਇੱਕ ਬਹੁਤ ਵੱਡੀ ਅਮਾਉਂਟ ਹੁੰਦੀ ਹੈ। ਪਰਸਨਲੀ ਇਸ ਕੇਸ ਦੇ ਵਿੱਚ ਮੈਂ ਬਿਲਕੁਲ ਉੱਪਰ ਤੱਕ ਜਾਊਂਗਾ ਔਰ ਜਿਸ ਵੀ, ਜਿਸ ਨਹੀਂ, ਜਿਸ ਜਿਸ ਬੰਦੇ ਨੇ ਵੀ ਇਸ ਦੇ ਵਿੱਚ ਗਲਤੀ ਕੀਤੀ ਹੋਈ, ਉਹਨੂੰ ਬਿਲਕੁਲ ਜਿਹੜੀ ਹੈਗੀ ਆ ਸਖਤ ਤੋਂ ਸਖਤ ਜਿਹੜੀ ਸਜ਼ਾ ਆ ਉਹ ਦਵਾਊਂਗਾ ਔਰ ਉਹਨੂੰ ਹੋਣੀ ਵੀ ਚਾਹੀਦੀ ਹੈ। ਕਿਸੇ ਨੇ ਸੋਚਿਆ ਸੀ ਮੈਂ ਛੱਤ ਪਾਊਂਗਾ, ਫਿਰ ਮੈਨੂੰ ਕਿਤੋਂ ਪੈਸੇ ਮਿਲਣਗੇ, ਮੈਂ ਉੱਪਰ ਹੋਰ ਚੁਬਾਰਾ ਉਹਦੇ ਪਾਵਾਂਗੇ, ਪਰ ਇਹਨਾਂ ਨੇ ਤਾਂ ਬੇਵਕੂਫਾਂ ਨੇ, ਮੈਂ ਕਹਿੰਦਾ ਬੇਵਕੂਫ ਨਹੀਂ, ਇਹਨਾਂ ਲਈ ਹੋਰ ਲਫ਼ਜ਼ ਵਰਤਣਾ ਚਾਹੀਦਾ ਵੀ ਇਹਨਾਂ ਨੇ ਤਾਂ ਬਿਲਕੁਲ ਹੀ ਉਹਨਾਂ ਦਾ ਸੱਤਿਆਨਾਸ਼ ਕਰਤਾ। ਛੱਤ ਦਾ ਕੀ, ਛੱਤ ਦੇ ਉੱਪਰ ਤਾਂ ਕੀ ਕਮਰੇ ਪਾਉਣੇ ਸੀ, ਛੱਤ ਵੀ ਨਹੀਂ ਪਾਉਣ ਦਿੱਤੀ ਇਹਨਾਂ ਨੇ। ਹੁਣ ਕਾਰ ਸਾਧਕ ਅਫਸਰ ਜਿਹੜੇ ਹੈਗੇ ਆ, ਉਹਨਾਂ ਨੂੰ ਮੈਂ ਪਹਿਲਾਂ ਵੀ ਲਿਖਿਆ ਸੀ ਕਿ ਇਹਦੀ ਡਿਟੇਲ ਰਿਪੋਰਟ ਜਿਹੜੀ ਹੈਗੀ ਉਹ ਮੈਨੂੰ ਦਿੱਤੀ ਜਾਵੇ। ਔਰ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਆਪਣਾ ਕਾਰ ਸਾਧਕ ਅਫਸਰ ਨੂੰ ਮੈਂ ਲਿਖਿਆ ਕਿ ਇਹ ਜਿਹੜਾ ਆਪਣਾ ਇਹਦੀ ਜਿਹੜੀ ਪ੍ਰੋਪਰ ਪੂਰੀ ਜਾਂਚ ਹੈਗੀ ਆ, ਉਹ ਵਿਜੀਲੈਂਸ ਵਿਭਾਗ ਤੋਂ ਕਰਾਈ ਜਾਵੇ, ਤਾਂ ਕਿ ਜਿਹੜਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਉਹ ਲੋਕਾਂ ਦੇ ਸਾਹਮਣੇ ਆ ਸਕੇ।
ਇਸ ਨੂੰ ਹੋਰ ਅੱਗੇ ਤੋਰਦੇ ਹੋਏ ਮੈਂ ਜਿਹੜਾ ਹੈਗਾ ਆ ਸਾਡੇ ਮਾਨਯੋਗ ਸੈਕਟਰੀ ਸਾਹਿਬ ਜਿਹੜੇ ਸਾਡੇ ਲੋਕਲ ਬੋਡੀ ਦੇ ਆ, ਉਹਨਾਂ ਨੂੰ ਵੀ ਚਿੱਠੀ ਲਿਖੀ ਹੈ ਕਿ ਇਸ ਜਿਹੜੀ ਪ੍ਰਧਾਨ ਮੰਤਰੀ ਅਵਾਸ ਯੋਜਨਾ ਦੀ ਜਾਂਚ ਜਿਹੜੀ ਹੈਗੀ ਆ, ਇਹ ਬਿਲਕੁਲ ਪੰਜਾਬ ਵਿਜੀਲੈਂਸ ਬਿਊਰੋ ਕੋਲ ਕਰਾਈ ਜਾਵੇ, ਤਾਂ ਜੋ ਬਿਲਕੁਲ ਕਲੀਅਰ ਪਿਕਚਰ ਜਿਹੜੀ ਹੈਗੀ ਆ ਉਹ ਲੋਕਾਂ ਦੇ ਸਾਹਮਣੇ ਆ ਸਕੇ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਕਿ ਇਸ ਦੇ ਵਿੱਚ ਕੋਈ ਲੁਕਿਆ ਛੁਪਿਆ, ਕੋਈ ਇੱਧਰ ਉੱਧਰ ਬੈਠਾ ਬੰਦਾ ਇਹ ਨਾ ਸੋਚੇ ਕਿ ਮੈਂ ਬਚ ਜਾਊਂਗਾ ਜਾਂ ਮੇਰਾ ਕਿਤੇ ਬਚਾਅ ਹੋ ਜਾਊਗਾ, ਕਿਉਂਕਿ ਇਹ ਸੈਂਟੀਮੈਂਟਸ, ਲੋਕਾਂ ਦੇ ਸੈਂਟੀਮੈਂਟਸ ਨਾਲ ਜੁੜਿਆ ਮਾਮਲਾ।
ਇੱਕ ਨਗਰ ਕੌਂਸਲ ਦੇ ਵਿੱਚ ਜਿਹੜਾ ਹੈਗਾ ਕਾਫੀ ਚਰਚਾ ਦੇ ਵਿੱਚ ਮਾਮਲਾ ਆਇਆ ਹੋਇਆ ਨਵੀਂ ਨਾਰ ਦਾ, ਤੇ ਉਹਦੇ ਵਿੱਚ ਹੁਣ ਇਹ ਵੀ ਪਤਾ ਲੱਗਾ ਕਿ ਉਹਨੇ ਪੈਸੇ ਵੀ ਜਮ੍ਹਾਂ ਕਰਾਏ ਆ। ਇਹ ਕੀ ਮਾਮਲਾ ਹੈਗਾ ਵਾ?
ਦੇਖੋ ਪੁਨੀਤ ਜੀ, ਆਪਣਾ ਤਾਂ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਇੱਕ ਪ੍ਰਧਾਨ ਮੰਤਰੀ ਅਵਾਸ ਯੋਜਨਾ ਅਧੀਨ ਇੱਕ ਸਕੀਮ ਚਲਾਈ ਜਾਂਦੀ ਹੈ ਗਵਰਨਮੈਂਟ ਵੱਲੋਂ, ਜਿਸ ਦੇ ਵਿੱਚ ਜਿਨ੍ਹਾਂ ਦੇ ਛੱਤ ਬਾਲਿਆਂ ਵਾਲੀ ਔਰ ਗਾਡਰਾਂ ਵਾਲੀ ਹੁੰਦੀ ਹੈ, ਉਸ ਛੱਤ ਨੂੰ ਪੱਕੀ ਕਰਨ ਦੇ ਲਈ ਔਰ ਮਕਾਨ ਬਣਾਉਣ ਲਈ ਗਵਰਨਮੈਂਟ ਵੱਲੋਂ ਜਿਹੜੀ ਹੈਗੀ ਆ ਆਪਣੇ ਵੱਲੋਂ ਉਹਨਾਂ ਨੂੰ ਜਿਹੜੀ ਏਡ ਆ ਉਹ ਦਿੱਤੀ ਜਾਂਦੀ ਹੈ। ਤੇ ਉਸ ਦੇ ਵਿੱਚ ਹੀ ਜਿਹੜਾ ਕਰਮਚਾਰੀ ਸੀ, ਪ੍ਰਧਾਨ ਮੰਤਰੀ ਅਵਾਸ ਯੋਜਨਾ ਦੇ ਵਿੱਚ ਹੀ ਇਹ ਕਰਮਚਾਰੀ ਕੰਮ ਕਰ ਰਿਹਾ ਸੀਗਾ ਤੇ ਇਨ ਬਿਟਵੀਨ ਹੀ ਪਤਾ ਨਹੀਂ ਕਿੱਦਾਂ ਦੇ ਹਾਲਾਤ ਪੈਦਾ ਹੋਏ ਤੇ ਜੋ ਇਸਨੇ ਆਪਣੇ ਕੰਮ ਦੇ ਵਿੱਚ ਕਰਦੇ ਕਰਦੇ ਤੇ ਜਿਹੜਾ ਜੋ ਆਪਾਂ ਸਾਰੇ ਰੋਜ਼ ਸੁਣ ਰਹੇ ਆ, ਰਿਊਮਰਸ ਹੈਗੇ ਆ ਔਰ ਕੁਝ ਵਿੱਚ ਇਹਨਾਂ ਦੀ ਸੱਚਾਈਆਂ ਵੀ ਹੈਗੀਆਂ, ਤੇ ਉਹਦੇ ਵਿੱਚ ਇਹ ਮੁੰਡਾ ਜਿਹੜਾ ਹੈਗਾ ਆ ਉਹ ਸਸਪੈਕਟ ਪਾਇਆ ਗਿਆ।
ਤੇ ਜੇ ਗੱਲ ਕਰੀਏ ਟੋਟਲ ਜਿਹੜਾ ਹੈਗਾ ਕਿੰਨੇ ਕੁ ਦਾ ਘਪਲਾ ਹੋਇਆ ਵਾ, ਤੇ ਜਿਹੜਾ ਹੁਣ ਇਹਨੇ ਅਮਾਉਂਟ ਜਮ੍ਹਾਂ ਕਰਵਾਈ ਆ ਉਹ ਕਿੰਨੀ ਕਰਵਾਈ ਆ?
ਦੇਖੋ, ਇਦਾਂ ਹੈ ਜੀ, ਜੇ ਟੋਟਲ ਅਮਾਉਂਟ ਦੀ ਆਪਾਂ ਗੱਲ ਕਰੀਏ ਤੇ ਟੋਟਲ ਅਮਾਉਂਟ ਦਾ ਜਿਹੜਾ ਹੈਗਾ ਹੈ, ਟੋਟਲ ਫਿਗਰ ਜਿਹੜੀ ਹੈ ਇਸ ਵੇਲੇ ਤਾਂ ਦੱਸਣੀ ਮੁਸ਼ਕਲ ਆ। ਉਹਦੀ ਵਜ੍ਹਾ ਹੈ ਕਿ ਇੱਕ ਇਹਨਾਂ ਦਾ ਜਿਹੜਾ ਸਿਸਟਮ ਆ, ਜੋ ਇਹਨਾਂ ਦਾ ਪ੍ਰਧਾਨ ਮੰਤਰੀ ਅਵਾਸ ਯੋਜਨਾ ਦਾ ਜਿਹੜਾ ਸਿਸਟਮ ਹੈਗਾ, ਉਹ ਸਿਸਟਮ ਵੱਲੋਂ, ਗਵਰਨਮੈਂਟ ਵੱਲੋਂ ਨਾ ਉਹਦੇ ਵਿੱਚ ਕੋਈ ਅਮੈਂਡਮੈਂਟ ਕੀਤੀ ਜਾ ਰਹੀ ਆ, ਜਿਸ ਕਰਕੇ ਜਿਹੜਾ ਉਹ ਪੋਰਟਲ ਹੈਗਾ ਉਹ ਚੱਲ ਨਹੀਂ ਰਿਹਾ। ਸਾਡੇ ਜਿਹੜੇ ਬਾਕੀ ਮੁਲਾਜ਼ਮ ਹੈਗੇ ਆ ਉਹ ਬਿਲਕੁਲ ਇਸ ਤੇ ਉਸੇ ਦਿਨ ਤੋਂ ਲੱਗੇ ਹੋਏ ਆ, ਜਿਸ ਦਿਨ ਦਾ ਇਹ ਮਸਲਾ ਉਜਾਗਰ ਹੋਇਆ ਉਸੇ ਦਿਨ ਤੋਂ ਸਾਡੇ ਜਿਹੜੇ ਨਗਰ ਕੌਂਸਲ ਦੇ ਮੁਲਾਜ਼ਮ ਹੈਗੇ ਆ ਉਸੇ ਦਿਨ ਤੋਂ ਹੀ ਲੱਗੇ ਹੋਏ ਆ। ਬਟ ਉਹਦੇ ਵਿੱਚ ਕੋਈ ਪ੍ਰੋਬਲਮ ਆਉਣ ਕਰਕੇ ਔਰ ਗਵਰਨਮੈਂਟ ਵੱਲੋਂ ਉਹਦੇ ਵਿੱਚ ਕੋਈ ਅਮੈਂਡਮੈਂਟ ਜਿਹੜੀ ਹੈਗੀ ਆ ਉਹ ਕਰਨ ਕਰਕੇ ਸਾਨੂੰ ਐਗਜ਼ੈਕਟ ਫਿਗਰ ਔਰ ਐਗਜ਼ੈਕਟ ਨਾਮ ਪਤਾ ਜਿਹੜਾ ਹੈਗਾ ਉਹ ਹਲੇ ਨਹੀਂ ਮਿਲ ਰਿਹਾ। ਬਟ ਇਹ ਸਭ ਹੁੰਦੇ ਹੋਏ ਅਸੀਂ ਜਿਹੜੇ ਆਪਣੇ ਮੁਲਾਜ਼ਮ ਹੈਗੇ ਆ ਉਹਨਾਂ ਨੂੰ ਮੈਨੂਅਲੀ ਕੰਮ ਤੇ ਲਗਾਤਾ ਹੋਇਆ ਹੈ। ਸਾਡੇ ਮੁਲਾਜ਼ਮ ਰੋਜ਼ ਜਾਂਦੇ ਨੇ, ਜਿੰਨੇ ਸਾਡੇ ਲਾਭਪਾਤਰੀ ਹੈਗੇ ਆ, ਜਿਨ੍ਹਾਂ ਨੂੰ ਪੈਸੇ ਪਏ ਆ, ਉਹਨਾਂ ਲਾਭਪਾਤਰੀਆਂ ਦੇ ਘਰ ਜਾ ਕੇ ਬਕਾਇਦਾ ਇਕੱਲੇ ਇਕੱਲੇ ਦੇ ਘਰ ਜਾ ਕੇ ਸਾਰੀ ਜਿਹੜੀ ਜਾਂਚ ਉਹ ਕਰ ਰਹੇ ਆ ਕਿ ਉਹਨਾਂ ਦਾ ਕਿੰਨੇ ਪੈਸੇ ਉਹਨਾਂ ਨੂੰ ਪੈ ਗਏ ਤੇ ਕਿੰਨੇ ਪੈਸੇ ਉਹਨਾਂ ਦੇ ਰਹਿੰਦੇ ਸੀਗੇ, ਤੇ ਉਹ ਮੁਲਾਜ਼ਮ ਲੱਗੇ ਹੋਏ ਆ ਔਰ ਕੁਝ ਦਿਨਾਂ ਦੇ ਵਿੱਚ ਹੀ ਸਾਰੀ ਪਿਕਚਰ ਜਿਹੜੀ ਆ ਉਹ ਆਪਾਂ
ਟੋਟਲ ਕਿੰਨੇ ਲਾਭਪਾਤਰੀ ਹੈਗੇ ਆ?
ਆਲਮੋਸਟ ਕਹਿ ਸਕਦੇ ਹਾਂ ਕਿ 245 ਕਿ 250 ਲਾਭਪਾਤਰੀ ਜਿਹੜੇ ਆ ਉਹ ਇਸ ਸਕੀਮ ਦੇ ਅਧੀਨ ਆਏ ਆ ਜੀ।
ਸਰ, ਜਿਹੜਾ ਇਹ ਅਵਾਸ ਯੋਜਨਾ, ਇਹਦੇ ਵਿੱਚ ਐਮਸੀਆਂ ਦਾ ਕੋਈ ਰੋਲ ਹੁੰਦਾ ਜੀ?
ਦੇਖੋ ਢੀਂਗਰਾ ਸਾਹਿਬ, ਤੁਹਾਨੂੰ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਜਿਹੜੀ ਇਹ ਪ੍ਰਧਾਨ ਮੰਤਰੀ ਅਵਾਸ ਯੋਜਨਾ ਹੈ ਨਾ, ਇਹ ਇੱਕ ਸੈਂਟਰ ਗਵਰਨਮੈਂਟ ਦਾ ਅਦਾਰਾ ਹੈ, ਸੈਂਟਰ ਗਵਰਨਮੈਂਟ ਦੀ ਸਕੀਮ ਆ। ਔਰ ਰਹੀ ਗੱਲ ਐਮਸੀ ਸਾਹਿਬਾਨਾਂ ਦੀ, ਐਮਸੀ ਸਾਹਿਬਾਨਾਂ ਦਾ ਇਸ ਦੇ ਵਿੱਚ ਕੋਈ ਰੋਲ ਨਹੀਂ ਹੁੰਦਾ। ਦੇਖੋ, ਐਮਸੀ ਸਾਹਿਬਾਨ ਜਿਹੜੇ ਆ, ਉਹਨਾਂ ਦਾ ਜਿਹੜਾ ਮੇਨ ਕੰਮ ਹੁੰਦਾ ਆ, ਉਹਨਾਂ ਨੇ ਆਪਣੇ ਆਪਣੇ ਏਰੀਆ ਦੀ ਡਿਵੈਲਪਮੈਂਟ ਕਰਾਉਣੀ ਹੁੰਦੀ ਆ ਔਰ ਹਰ ਐਮਸੀ ਸਾਹਿਬਾਨ ਦੀ ਕੋਸ਼ਿਸ਼ ਹੁੰਦੀ ਆ ਕਿ ਉਹ ਆਪਣੇ ਏਰੀਆ ਦੀ ਜਿਹੜੀ ਹੈਗੀ ਆ ਉਹ ਬਿਹਤਰ ਡਿਵੈਲਪਮੈਂਟ ਕਰਾਵੇ, ਚੰਗੀਆਂ ਸਹੂਲਤਾਂ ਜਿਹੜੀਆਂ ਆਪਣੇ ਵਾਰਡ ਵਾਸੀਆਂ ਨੂੰ ਮੁਹੱਈਆ ਕਰਾਵੇ। ਔਰ ਰਹੀ ਗੱਲ ਪ੍ਰਧਾਨ ਮੰਤਰੀ ਅਵਾਸ ਯੋਜਨਾ ਦੀ, ਇਸ ਦੇ ਵਿੱਚ ਨਾ ਤਾਂ ਐਮਸੀ ਸਾਹਿਬਾਨ ਦਾ ਕੋਈ ਰੋਲ ਹੁੰਦਾ ਹੈ ਔਰ ਨਾ ਹੀ ਇਹਦੇ ਵਿੱਚ ਉਹਦਾ ਆਪਣਾ ਕੀ ਕਹਿੰਦੇ ਹੁੰਦੇ ਆ, ਉਹਨਾਂ ਦੇ ਕੋਈ ਸਿਗਨੇਚਰ ਵਗੈਰਾ ਜਾਂ ਇਹਨੂੰ ਆਪਾਂ ਇਹਨੂੰ ਮਤੇ ਨੂੰ ਹਾਊਸ ਵਿੱਚ ਲੈ ਕੇ ਆਈਏ, ਉੱਥੇ ਪ੍ਰਵਾਨਗੀ ਲਈਏ, ਇਦਾਂ ਦੀ ਚੀਜ਼ ਕੋਈ ਨਹੀਂ ਹੁੰਦੀ। ਜਦੋਂ ਸਾਡੇ ਕੋਲ ਫਾਈਲਾਂ ਆਉਂਦੀਆਂ ਹੈ, ਫਾਈਲਾਂ ਜਿਹੜੀਆਂ ਹੈਗੀਆਂ ਉੱਪਰ ਅਸੀਂ ਭੇਜਦੇ ਹਾਂ, ਉੱਪਰੋਂ ਅਪਰੂਵਲ ਮਿਲਦੀ ਹੈ ਕਿ ਫਲਾਣਾ ਬੰਦਾ ਜਿਹੜਾ ਹੈਗਾ ਇਹਦੀ ਫਾਈਲ ਅਪਰੂਵ ਕਰ ਲਈ ਗਈ ਆ, ਫਿਰ ਜਿਹੜੇ ਪੈਸੇ ਹੈਗੇ ਆ ਉਹਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਹੋਣ ਲੱਗ ਜਾਂਦੇ ਆ ਜੀ।
ਸਰ, ਤੁਹਾਨੂੰ ਲੱਗਦਾ ਵੀ ਤੁਸੀਂ ਜਿਹੜੇ ਸ਼ਹਿਰ ਦੇ ਵਿੱਚ ਗਰੀਬ ਬੰਦੇ ਆ, ਜਿਨ੍ਹਾਂ ਦੀਆਂ ਛੱਤਾਂ ਬਾਲਿਆਂ ਵਾਲੀਆਂ ਸੀਗੀਆਂ, ਉਹਨਾਂ ਨੂੰ ਪੂਰਾ ਲਾਭ ਨਹੀਂ ਮਿਲਿਆ ਜਾਂ ਉਹਨਾਂ ਕੋਲ ਪੈਸੇ ਲਏ ਗਏ?
ਦੇਖੋ ਢੀਂਗਰਾ ਸਾਹਿਬ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਗੱਲ ਬਿਲਕੁਲ ਕਲੀਅਰ ਕਰਨਾ ਚਾਹੁੰਦਾ ਕਿ ਜਦੋਂ ਇਹ ਚੀਜ਼ ਦਾ ਮੈਨੂੰ ਪਤਾ ਲੱਗਾ ਤੇ ਇੰਨਾ ਕੁ ਮਨ ਨੂੰ ਦੁੱਖ ਲੱਗਾ, ਇੰਨਾ ਕੁ ਮਨ ਨੂੰ ਦੁੱਖ ਲੱਗਾ ਕਿ ਯਾਰ ਇੱਕ ਤਾਂ ਗਰੀਬ ਬੰਦਾ ਜਿਸ ਨੂੰ ਗਵਰਨਮੈਂਟ ਨੇ 1.5 ਲੱਖ ਕੇ 1.75 ਲੱਖ ਰੁਪਏ ਜਿਹੜਾ ਹੈਗਾ ਉਹ ਆਪਣਾ ਘਰ ਪਾਉਣ ਲਈ ਦੇਣਾ, ਤੇ ਜੇ ਆਪਾਂ ਉਹਦੇ ਵਿੱਚੋਂ ਵੀ ਪੈਸੇ ਖਾਣ ਲੱਗ ਪਏ, ਫਿਰ ਮੈਂ ਕਹਿੰਦਾ ਇਸ ਤੋਂ ਤੇ ਵੱਡੀ ਸ਼ਰਮ ਦੀ ਗੱਲ ਕੋਈ ਨਹੀਂ ਹੈ। ਕਿਉਂਕਿ ਜੀ
ਇਹ ਤੋਂ ਬਾਅਦ ਤੁਸੀਂ ਫਿਰ ਕੀ ਕਾਰਵਾਈ ਕੀਤੀ ਆ?
ਦੇਖੋ, ਇਹ ਤਕਰੀਬਨ ਤਕਰੀਬਨ ਆਪਣਾ ਜਦੋਂ ਪਿੱਛੇ ਮੇਰੇ ਧਿਆਨ ਦੇ ਵਿੱਚ ਇਹ ਮਸਲਾ ਆਇਆ ਤੇ ਮੈਂ ਸਾਡੇ ਜਿਹੜੇ ਕਾਰਜ ਸਾਧਕ ਅਫਸਰ ਆ ਉਹਨਾਂ ਨੂੰ ਮੈਂ ਫੋਨ ਕੀਤਾ ਸੀ ਕਿ ਇੱਦਾਂ ਇੱਦਾਂ ਕਰਕੇ ਆ ਇੱਕ ਜਿਹੜੀ ਹੈਗੀ ਹੈ ਗੱਲ ਟਰੈਵਲ ਕਰ ਰਹੀ ਆ ਤੇ ਇਹਦੇ ਬਾਰੇ ਕੀ ਆਪਣਾ ਹੈ, ਤੇ ਉਹ ਮੈਨੂੰ ਕਹਿੰਦੇ ਮੈਨੂੰ ਵੈਰੀਫਾਈ ਕਰ ਲੈਣ ਦਿਓ ਪ੍ਰਧਾਨ ਜੀ, ਮੈਂ ਵੈਰੀਫਾਈ ਕਰਕੇ ਤੇ ਤੁਹਾਨੂੰ ਮੈਂ ਇਹਦੇ ਬਾਰੇ ਸਾਰਾ ਜਿਹੜਾ ਹੈਗਾ ਡਿਟੇਲ ਮੁਹੱਈਆ ਕਰਾਉਣਾ। ਤੇ ਇਨ ਬਿਟਵੀਨ ਹੀ ਫਿਰ ਮੈਨੂੰ ਪਤਾ ਲੱਗਾ ਕਿ ਜਿਹੜਾ ਮੁੰਡਾ ਜਿਹਦੇ ਨਾਲ ਇਹਨੇ ਆਪਾਂ ਇਹਨੂੰ ਆਪਣਾ ਸਸਪੈਂਡ ਕਰ ਦਿੱਤਾ ਉਹਨਾਂ ਨੇ। ਤੇ ਜਦੋਂ ਉਹਨਾਂ ਨੇ ਸਸਪੈਂਡ ਕਰ ਦਿੱਤਾ ਤਾਂ ਇਮੀਡੀਏਟਲੀ ਮੈਂ ਇਸੇ ਕਰਕੇ ਅੱਜ ਨਾਲ ਰੱਖਿਆ ਹੋਇਆ ਸੀ।
ਇਮੀਡੀਏਟਲੀ ਉਸ ਵੇਲੇ ਅਸੀਂ ਦੂਸਰੇ ਦਿਨ ਹੀ ਜਿਹੜੀ ਹੈਗੀ ਆ ਆਪਣਾ ਇੱਕ ਚਿੱਠੀ ਕੱਢਦੇ ਆ ਕਾਰ ਸਾਧਕ ਅਫਸਰ ਜੀ ਨੂੰ ਵੀ ਜਿਹੜਾ ਇਹ ਮੁੰਡਾ ਸਸਪੈਂਡ ਕੀਤਾ, ਇਹ ਕਿਉਂ ਸਸਪੈਂਡ ਕੀਤਾ, ਕੀ ਇਹਦੀ ਗਲਤੀ ਹੈ, ਕਿੰਨੇ ਮਕਾਨ ਇਹਨੇ ਕਵਰ ਕੀਤੇ, ਕਿੰਨੇ ਲਾਭਪਾਤਰੀਆਂ ਦੇ ਇਹਨੇ ਪੈਸੇ ਪਾਏ, ਕਿੰਨੇ ਲਾਭਪਾਤਰੀਆਂ ਦੇ ਪੈਸੇ ਜਿਹੜੇ ਪੈਣ ਵਾਲੇ ਰਹਿੰਦੇ ਸੀ, ਉਹ ਸਾਰੀ ਜਿਹੜੀ ਡਿਟੇਲ ਰਿਪੋਰਟ ਆ ਉਹ ਮੈਨੂੰ ਮੁਹੱਈਆ ਕਰਾਈ ਜਾਵੇ।
ਪ੍ਰਧਾਨ ਜੀ, ਜਦੋਂ ਸਸਪੈਂਡ ਕੀਤਾ ਗਿਆ ਉਸ ਤੋਂ ਪਹਿਲਾਂ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਈਓ ਸਾਹਿਬ ਦੀ?
ਨਹੀਂ, ਉਸ ਤੋਂ ਪਹਿਲਾਂ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਮੈਂ ਫੋਨ ਜ਼ਰੂਰ ਕੀਤਾ ਸੀ ਤੇ ਉਹ ਕਹਿੰਦੇ ਵੀ ਹਲੇ ਜਿਹੜਾ ਡਿਟੇਲ ਰਿਪੋਰਟ ਜਿਹੜੀ ਆ ਉਹ ਮੇਰੇ ਕੋਲ ਨਹੀਂ ਹੈ ਇਸ ਵੇਲੇ, ਤੇ ਮੈਂ ਡਿਟੇਲ ਰਿਪੋਰਟ ਮੈਨੂੰ ਆ ਲੈਣ ਦਿਓ ਤਾਂ ਮੈਂ ਤੁਹਾਨੂੰ ਅੱਗੇ ਜਿਹੜੀ ਉਹ ਮੁਹੱਈਆ ਕਰਵਾ ਦਊਂਗਾ।
ਉਹਦਾ ਪਤਾ ਚੱਲ ਚੁੱਕਿਆ ਸੀ ਕਿ ਉਹਨੇ ਘਪਲਾ ਕੀਤਾ ਹੈਗਾ?
ਹਾਂ, ਆਲਮੋਸਟ। ਦੇਖੋ, ਜਦੋਂ ਗੱਲ ਆਪਣੀ ਟਰੈਵਲ ਕਰਨ ਲੱਗ ਪਈ ਤੇ ਦੇਖੋ ਪੁਨੀਤ ਜੀ, ਧੂੰਆਂ ਉੱਥੇ ਹੀ ਉੱਠਦਾ ਜਦੋਂ ਅੱਗ ਲੱਗਦੀ ਹੈ, ਤੇ ਇਹ ਤਾਂ ਅੰਡਰਸਟੂਡ ਹੀ ਹੈ ਵੀ ਉਹਨੇ ਕੁਛ ਨਾ ਕੁਛ ਗਲਤੀ ਜ਼ਰੂਰ ਕੀਤੀ ਸੀ। ਜਿਹੜੀ ਗੱਲ ਇਹਦੀ ਹੈ ਉਹ ਟਰੈਵਲ ਹੋਈ ਹੈ ਚੰਡੀਗੜ੍ਹ ਤੋਂ ਲੈ ਕੇ ਦੇਖੋ ਨਕੋਦਰ ਤੱਕ ਗੱਲ ਇਹਦੀ ਟਰੈਵਲ ਹੋਈ ਹੈ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਤਾਂ ਇਹ ਗਲਤੀ ਮੁੰਡੇ ਦੀ।
ਸਰ, ਲੱਗਦਾ ਤੁਹਾਨੂੰ ਵੀ ਜਿਹੜੇ ਗਰੀਬਾਂ ਨਾਲ ਇਹ ਹੋਇਆ, ਧੋਖਾਧੜੀ ਹੋਈ ਆ, ਉਹ ਇਨਸਾਫ ਹੋਊਗਾ?
ਬਿਲਕੁਲ ਢੀਂਗਰਾ ਸਾਹਿਬ, ਬਿਲਕੁਲ। ਔਰ ਤੁਸੀਂ ਚੰਗਾ ਕੀਤਾ ਜਿਹੜਾ ਸਵਾਲ ਪੁੱਛਿਆ ਇਨਸਾਫ ਵਾਲਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਸਾਰੇ ਆਪਣੇ ਭਾਈ ਭਰਾ ਭੈਣਾਂ ਨੂੰ ਇੱਕ ਗੱਲ ਜ਼ਰੂਰ ਦੱਸਣੀ ਚਾਹਾਂਗਾ ਕਿ ਮੈਂ ਇਸ ਕੰਮ ਦੇ ਵਿੱਚ ਬਿਲਕੁਲ ਅਣਗਹਿਲੀ ਬਰਦਾਸ਼ਤ ਨਹੀਂ ਕਰੂੰਗਾ। ਔਰ ਇਹਨਾਂ ਮੁੰਡਿਆਂ ਨੂੰ ਵੀ ਅਸੀਂ ਕਿਹਾ ਸੀ, ਔਰ ਇਹ ਮੁੰਡੇ ਹਲੇ ਵੀ ਇੱਥੇ ਤੁਰੇ ਫਿਰਦੇ, ਕਦੇ ਪੁੱਛ ਲਿਓ, ਇਹਨਾਂ ਮੁੰਡਿਆਂ ਨੂੰ ਵੀ ਮੇਰੇ ਵੱਲੋਂ ਕਿਹਾ ਗਿਆ ਸੀ ਵੀ ਕਿਸੇ ਗਰੀਬ ਆਦਮੀ ਨੂੰ ਤੰਗ ਨਾ ਕਰਿਓ। ਦੇਖੋ, ਗਰੀਬ ਆਦਮੀ ਜਿਹੜਾ ਲੋੜਵੰਦ ਬੰਦਾ ਆ, ਉਹਦੇ ਲਈ 1.5 ਪੌਣੇ 2 ਲੱਖ ਰੁਪਈਆ ਇੱਕ ਬਹੁਤ ਵੱਡੀ ਅਮਾਉਂਟ ਹੁੰਦੀ ਹੈ। ਔਰ ਇਹਨਾਂ ਨੇ ਬਿਲਕੁਲ ਨਹੀਂ ਸੋਚਿਆ ਉਸ ਬੰਦੇ ਬਾਰੇ ਜਿਸ ਦੇ ਸਿਰ ਦੇ ਉੱਪਰ ਛੱਤ ਪੈਣੀ ਸੀ। ਤੇ ਉਹ ਮਤਲਬ ਇਸ ਕੇਸ ਦੇ ਵਿੱਚ ਮੈਂ ਪਰਸਨਲੀ ਤੁਹਾਨੂੰ, ਮੈਂ ਆਪਣੇ ਤੌਰ ਤੇ ਮੈਂ ਦੱਸਦਾ ਪਿਆ ਵੀ ਪਰਸਨਲੀ ਇਸ ਕੇਸ ਦੇ ਵਿੱਚ ਮੈਂ ਬਿਲਕੁਲ ਉੱਪਰ ਤੱਕ ਜਾਊਂਗਾ ਔਰ ਜਿਸ ਵੀ, ਜਿਸ ਨਹੀਂ, ਜਿਸ ਜਿਸ ਬੰਦੇ ਨੇ ਵੀ ਇਸ ਦੇ ਵਿੱਚ ਗਲਤੀ ਕੀਤੀ ਹੋਈ, ਉਹਨੂੰ ਬਿਲਕੁਲ ਜਿਹੜੀ ਹੈਗੀ ਆ ਸਖਤ ਤੋਂ ਸਖਤ ਜਿਹੜੀ ਸਜ਼ਾ ਆ ਉਹ ਦਵਾਊਂਗਾ ਔਰ ਉਹਨੂੰ ਹੋਣੀ ਵੀ ਚਾਹੀਦੀ ਹੈ। ਕਿਉਂਕਿ ਦੇਖੋ, ਇਹ ਮਸਲਾ ਸਿਰਫ ਇੱਕ ਪੈਸਿਆਂ ਨਾਲ ਜੁੜਿਆ ਹੋਇਆ ਸਕੈਮ ਨਹੀਂ ਹੈ, ਇਹ ਉਸ ਗਰੀਬ, ਉਸ ਲੋੜਵੰਦ ਪਰਿਵਾਰਾਂ ਦੇ ਸੁਪਨਿਆਂ ਨਾਲ ਜੁੜਿਆ ਹੋਇਆ ਜਿਹੜਾ ਇਹ ਆ ਆਪਣਾ ਪ੍ਰੋਗਰਾਮ ਸੀਗਾ, ਉਹਨਾਂ ਦੇ ਸੁਪਨੇ ਜੁੜੇ ਸੀ। ਕਿਸੇ ਨੇ ਸੋਚਿਆ ਸੀ ਮੈਂ ਛੱਤ ਪਾਉਂਗਾ, ਫਿਰ ਮੈਨੂੰ ਕਿਤੋਂ ਪੈਸੇ ਮਿਲਣਗੇ, ਮੈਂ ਉੱਪਰ ਹੋਰ ਚੁਬਾਰਾ ਉਹਦੇ ਪਾਵਾਂਗੇ। ਪਰ ਇਹਨਾਂ ਨੇ ਤਾਂ ਬੇਵਕੂਫਾਂ ਨੇ, ਮੈਂ ਕਹਿੰਦਾ ਬੇਵਕੂਫ ਨਹੀਂ, ਇਹਨਾਂ ਲਈ ਹੋਰ ਲਫ਼ਜ਼ ਵਰਤਣਾ ਚਾਹੀਦਾ ਵੀ ਇਹਨਾਂ ਨੇ ਤਾਂ ਬਿਲਕੁਲ ਹੀ ਉਹਨਾਂ ਦਾ ਸੱਤਿਆਨਾਸ਼ ਕਰਤਾ। ਛੱਤ ਦਾ ਕੀ, ਛੱਤ ਦੇ ਉੱਪਰ ਤਾਂ ਕੀ ਕਮਰੇ ਪਾਉਣੇ ਸੀ, ਛੱਤ ਵੀ ਨਹੀਂ ਪਾਉਣ ਦਿੱਤੀ ਇਹਨਾਂ ਨੇ ਉਹਨਾਂ ਨੂੰ।
ਤੇ ਹੁਣ ਜਿਹੜੀ ਤੁਸੀਂ ਜਾਂਚ ਹੈਗੀ ਆ, ਇਹ ਕਿਹਦੇ ਕੋਲ ਕਰਵਾ ਰਹੇ ਹੈਗੇ ਆ?
ਦੇਖੋ ਵੀਰ ਜੀ, ਇਹਦੇ ਵਿੱਚ ਇਦਾਂ ਹੈਗਾ, ਦੇਖੋ ਸਾਡੀ ਪਹਿਲੀ ਅਥਾਰਟੀ ਜਿਹੜੀ ਹੈਗੀ ਆ ਉਹ ਤਾਂ ਕਾਰ ਸਾਧਕ ਅਫਸਰ ਜਿਹੜੇ ਹੈਗੇ ਆ, ਉਹਨਾਂ ਨੂੰ ਮੈਂ ਪਹਿਲਾਂ ਵੀ ਲਿਖਿਆ ਸੀ ਕਿ ਇਹਦੀ ਡਿਟੇਲ ਰਿਪੋਰਟ ਜਿਹੜੀ ਹੈਗੀ ਉਹ ਮੈਨੂੰ ਦਿੱਤੀ ਜਾਵੇ। ਔਰ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਆਪਣਾ ਕਾਰ ਸਾਧਕ ਅਫਸਰ ਨੂੰ ਮੈਂ ਲਿਖਿਆ ਕਿ ਇਹ ਜਿਹੜਾ ਆਪਣਾ ਇਹਦੀ ਜਿਹੜੀ ਪ੍ਰੋਪਰ ਪੂਰੀ ਜਾਂਚ ਹੈਗੀ ਆ ਉਹ ਵਿਜੀਲੈਂਸ ਵਿਭਾਗ ਤੋਂ ਕਰਾਈ ਜਾਵੇ, ਤਾਂ ਕਿ ਜਿਹੜਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਉਹ ਲੋਕਾਂ ਦੇ ਸਾਹਮਣੇ ਆ ਸਕੇ। ਔਰ ਉਸ ਤੋਂ ਬਾਅਦ ਇਸ ਨੂੰ ਹੋਰ ਅੱਗੇ ਤੋਰਦੇ ਹੋਏ ਮੈਂ ਜਿਹੜਾ ਹੈਗਾ ਆ ਸਾਡੇ ਮਾਨਯੋਗ ਸੈਕਟਰੀ ਸਾਹਿਬ ਜਿਹੜੇ ਸਾਡੇ ਲੋਕਲ ਬੋਡੀ ਦੇ ਆ, ਉਹਨਾਂ ਨੂੰ ਵੀ ਚਿੱਠੀ ਲਿਖੀ ਹੈ ਕਿ ਇਸ ਜਿਹੜੀ ਪ੍ਰਧਾਨ ਮੰਤਰੀ ਅਵਾਸ ਯੋਜਨਾ ਦੀ ਜਾਂਚ ਜਿਹੜੀ ਹੈਗੀ ਆ, ਇਹ ਬਿਲਕੁਲ ਪੰਜਾਬ ਵਿਜੀਲੈਂਸ ਬਿਊਰੋ ਕੋਲ ਕਰਾਈ ਜਾਵੇ, ਤਾਂ ਜੋ ਬਿਲਕੁਲ ਕਲੀਅਰ ਪਿਕਚਰ ਜਿਹੜੀ ਹੈਗੀ ਆ ਉਹ ਲੋਕਾਂ ਦੇ ਸਾਹਮਣੇ ਆ ਸਕੇ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਕਿ ਇਸ ਦੇ ਵਿੱਚ ਕੋਈ ਲੁਕਿਆ ਛੁਪਿਆ, ਕੋਈ ਇੱਧਰ ਉੱਧਰ ਬੈਠਾ ਬੰਦਾ ਇਹ ਨਾ ਸੋਚੇ ਕਿ ਮੈਂ ਬਚ ਜਾਊਂਗਾ ਜਾਂ ਮੇਰਾ ਕਿਤੇ ਬਚਾਅ ਹੋ ਜਾਊਗਾ, ਕਿਉਂਕਿ ਇਹ ਸੈਂਟੀਮੈਂਟਸ, ਲੋਕਾਂ ਦੇ ਸੈਂਟੀਮੈਂਟਸ ਨਾਲ ਜੁੜਿਆ ਮਾਮਲਾ ਆ ਔਰ ਇਹਦੀ ਹਰ ਪਹਿਲੂ ਤੋਂ ਜਾਂਚ ਕੀਤੀ ਜਾਊਗੀ ਔਰ ਜਿਹੜਾ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਬਿਲਕੁਲ ਕਰਵਾਈ ਜਾਊਗੀ।